ਪਹਿਰਾ ਦੇਵਾਂਗੇ ਠੋਕ ਕੇ, ਤੋੜ ਕਿੱਧਰ ਗਿਆ ਬਾਈ? ਪਹਿਰਾ ਦੇਵਾਂਗੇ ਠੋਕ ਕੇ।
ਬੋਲੇ ਸੋ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਤੁਹਾਡਾ ਜਾਗਦੇ ਸਿਰਾਂ ਦਾ, ਜਿਉਂਦੀਆਂ ਜ਼ਮੀਰਾਂ ਦਾ, ਨਿਹੰਗ ਸਿੰਘ ਸਾਡੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ ਦਾ। ਬਾਪੂ ਜੀ ਖੜੇ ਨੇ, ਨਵਦੀਪ ਖੜਾ ਹੈ, ਜਿੰਨੇ ਵੀ ਤੁਸੀਂ ਬਾਈ ਚੱਲ ਕੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਅੱਜ ਜਿਹੜਾ ਲਗਾਤਾਰ ਪਿਛਲੇ ਚਾਲੀ ਸਾਲ ਤੋਂ ਜ਼ਹਿਰ ਪਾ ਕੇ ਸਾਡੇ ਦਰਿਆਵਾਂ ਦੇ ਵਿੱਚ ਸਾਡਾ ਸਾਰਾ ਦੱਖਣੀ ਮਾਲਵਾ ਤੇ ਕਿ ਰਾਜਸਥਾਨ ਤੱਕ ਦੇ ਲੋਕ ਮਾਰਤੇ। ਰਾਜਸਥਾਨ ਦੇ ਲੋਕਾਂ ਦਾ ਵੀ ਧੰਨਵਾਦ ਆ, ਅੱਜ ਉਹ ਵੀ ਸ਼ਾਇਦ ਪਹੁੰਚੇ ਆ, ਪਤਾ ਨਹੀਂ ਨਹੀਂ ਇੱਥੇ ਸਵੇਰੇ ਉਤਰੇ ਗਏ ਸੀਗੇ, ਆਏ ਆ, ਰਾਜਸਥਾਨ ਵਾਲੇ ਵੀ ਆਏ ਆ। ਇਹਨਾਂ ਨੇ ਬਹੁਤ ਧੱਕਾ ਤੇ ਜ਼ਬਰਦਸਤੀ ਕੀਤੀ, ਬਹੁਤ ਕੋਸ਼ਿਸ਼ ਕੀਤੀ, ਬਹੁਤ ਬੰਦੇ ਆਪਣੇ ਘਰਾਂ ਦੇ ਵਿੱਚ ਇਹਨਾਂ ਨੇ ਘੇਰੇ, ਨਜ਼ਰਬੰਦ ਕੀਤੇ, ਰਾਹ ਦੇ ਵਿੱਚ ਵੀ ਗੱਡੀਆਂ ਘੇਰੀਆਂ, ਬੱਸਾਂ ਘੇਰੀਆਂ। ਇਹਨਾਂ ਨੇ ਪੂਰਾ ਅੱਡੀ ਚੋਟੀ ਦਾ ਜ਼ੋਰ ਬੰਦੇ ਉਹਨਾਂ ਨੇ ਮਿਲ ਕੇ ਵੀ ਇਹ ਜਿਹੜਾ ਇਹਨਾਂ ਲੋਕਾਂ ਨੂੰ ਇੱਥੇ ਪਹੁੰਚਣ ਨਾ ਦਿੱਤਾ ਜਾਵੇ, ਪਰ ਤੁਸੀਂ ਪਹੁੰਚੇ ਹੋ ਭਰਾਵੋ। ਇਹ ਲੜਾਈ ਦੀ ਸ਼ੁਰੂਆਤ ਹੈ। ਆਪਾਂ ਇਸ ਜਿੱਤ ਵੱਲ ਇੱਕ ਕਦਮ ਪੱਟਿਆ ਹਲੇ, ਜੋ ਚਾਲੀ ਸਾਲ ਤੋਂ ਲਗਾਤਾਰ ਆਪਾਂ ਜ਼ਹਿਰਾਂ ਕੈਮੀਕਲ ਪੀ ਰਹੇ ਹਾਂ, ਅੱਜ ਆਪਾਂ ਉਹਦੇ ਲਈ ਇੱਕ ਸ਼ੁਰੂਆਤ ਕੀਤੀ ਹੈ, ਕਦਮ ਚੱਕਿਆ। ਲੜਾਈ ਹਲੇ ਆਪਾਂ ਜਿੱਤਣੀ ਬਹੁਤ ਜ਼ਰੂਰੀ ਹੈ ਤੇ ਹਲੇ ਭਰਾਵੋ ਮੰਜ਼ਿਲ ਨੇੜੇ ਨਹੀਂ ਹੈਗੀ, ਨੇੜੇ ਵੀ ਹੈ, ਕਦਮਾਂ 'ਚ ਵੀ ਹੈ, ਪਰ ਆਪਾਂ ਜੇ ਨਾ ਸੋਚ ਕੇ ਤੁਰ ਕੇ ਵੀ ਅਜੇ ਆਪਾਂ ਜਿੱਤ ਲਿਆ ਮੋਰਚਾ, ਹਲੇ ਮੋਰਚਾ ਨਹੀਂ ਜਿੱਤਿਆ। ਜਿਵੇਂ ਕਿ ਤੁਹਾਨੂੰ ਇੱਥੇ ਪਤਾ ਲੱਗਿਆ, ਜਿਵੇਂ ਮੈਨੂੰ ਗੱਲ ਹੋਈ ਮੇਰੀ, ਉਹ ਕਹਿੰਦੇ ਵੀ ਹਲੇ ਜਿਹੜਾ ਬਹਾਦਰ ਕੇ ਵਾਲਾ ਬਹਾਦਰ ਕੇ ਵਾਲਾ ਜਿਹੜਾ ਪਲਾਂਟ ਹੈ, ਜਿੱਥੋਂ ਡੇਢ ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਪੈਂਦਾ ਜ਼ਹਿਰ ਦਾ, ਕੈਮੀਕਲ ਦਾ, ਉਹ ਇਹਨਾਂ ਨੇ ਦੋ ਦਿਨਾਂ ਦਾ ਸਮਾਂ ਇੱਥੇ ਏਡੀਸੀ ਸਾਹਿਬ ਬੋਲ ਕੇ ਗਏ ਆ ਵੀ ਦੋ ਦਿਨਾਂ ਦੇ ਵਿੱਚ ਡੀਸੀ ਏਡੀਸੀ ਵੀ ਅਸੀਂ ਦੋ ਦਿਨਾਂ ਦੇ ਵਿੱਚ ਉਹ ਬਹਾਦਰ ਕੇ ਵਾਲਾ ਜਿਹੜਾ ਥੋੜਾ ਜ਼ਹਿਰ ਉਹ ਬੰਦ ਕਰ ਦੇਣਾ ਹੈ। ਜਿਹੜਾ ਨੌਂ ਕਰੋੜ ਲੀਟਰ ਆਪਣਾ ਤਾਜਪੁਰ ਰੋਡ ਵਾਲਾ ਜੇਲ੍ਹ ਦੇ ਕੋਲੋਂ ਪੈਂਦਾ ਜ਼ਹਿਰ ਹੈ, ਉਹ ਅਸੀਂ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਉਹਨੂੰ ਬੰਦ ਕਰਨਾ ਵੀ ਕੋਈ ਅਸੀਂ ਜਿਹੜੀਆਂ ਕਾਨੂੰਨੀ ਪ੍ਰਕਿਰਿਆ ਹੁੰਦੀ ਆ ਉਹ ਪੂਰੀ ਕਰਨੀ ਹੈ। ਸੋ ਭਰਾਵੋ, ਇਹ ਆਪਣੀ ਸ਼ੁਰੂਆਤ ਹੈ। ਜਿਹੜੇ ਕਹਿੰਦੇ ਸੀ ਲੁਧਿਆਣੇ ਨਹੀਂ ਪਹੁੰਚਣ ਦੇਣੇ, ਜਿਹੜੇ ਕਹਿੰਦੇ ਸੀ ਖਰੂਦ ਪਾਊ ਬੰਦੇ ਨੇ, ਅੱਜ ਉਹ ਖਰੂਦ ਪਾਉਣ ਵਾਲੇ ਨੇ। ਬਹੁਤ ਮੋਰਚੇ ਇੱਥੇ ਲੱਗਦੇ ਰਹੇ ਆ, ਬਹੁਤ ਸਮੇਂ ਤੋਂ ਬਹੁਤ ਬੰਦਿਆਂ ਨੇ ਮੋਰਚਾ ਲਾਇਆ, ਪਰ ਕਿਸੇ ਵੀ ਮੋਰਚੇ ਨੇ ਇੱਕ ਬੂੰਦ ਜ਼ਹਿਰ ਦੀ ਸਾਡੇ ਸਤਲੁਜ ਪੈਣ ਤੋਂ ਰੋਕ ਨਹੀਂ ਸਕੇ। ਔਰ ਤੁਹਾਡੀ ਬਹੁਤ ਵੱਡੀ ਜਿੱਤ ਆ ਕਿ ਤੁਸੀਂ ਦੋ ਡੇਢ ਕਰੋੜ ਲੀਟਰ ਜ਼ਹਿਰ ਆ ਦੋ ਦਿਨਾਂ ਨੂੰ ਬੰਦ ਕਰਾਤੀ, ਇਹ ਤੁਹਾਡੀ ਜਿੱਤ ਆ।
ਪਰ ਦੁੱਖ ਦੀ ਗੱਲ ਹੈ, ਹਰਿਆਣੇ ਤੋਂ ਵੀ ਆਏ ਆ ਬਾਈ, ਧੰਨਵਾਦ ਤੁਹਾਡਾ ਬਾਈ। ਮੈਂ ਪਹਿਲਾਂ ਕਿਹਾ ਹਮਣਾ ਚੌਂਕੀ ਰਹੇ ਹੋ ਬਾਈ। ਇੱਕ ਇੱਕ ਮਿੰਟ ਸੁਣ ਲਓ, ਗੱਲ ਸੁਣ ਲਈ ਆ। ਪਰ ਦੁੱਖ ਦੀ ਗੱਲ ਇਹ ਦੇਖੋ ਕਿ ਸਾਨੂੰ ਘੇਰਿਆ ਗਿਆ, ਬੰਦੇ ਫੜ ਲਏ, ਚੌਕੀਆਂ ਥਾਣਿਆਂ 'ਚ ਬੰਦ ਕਰਤੇ, ਘਰਾਂ 'ਚ ਬੰਦ ਕਰਤੇ। ਉਧਰ ਪੁਲਿਸ ਨੇ ਨਾਲ ਪਹਿਰਾ ਲਾ ਕੇ ਉਹਨਾਂ ਦੀ ਸਟੇਜ ਲਵਾਈ, ਉਹਨਾਂ ਨੂੰ ਪ੍ਰੋਟੈਕਟ ਕੀਤਾ, ਉਹਨਾਂ ਦੇ ਲੰਗਰ ਚਲਾਏ, ਉਹਨਾਂ ਨੂੰ ਪੂਰਾ ਜੋ ਖੁੱਲ ਸੀਗਾ ਉਹਨਾਂ ਨੇ ਬੋਲਿਆ। ਇੱਥੋਂ ਪੁਲਿਸ ਦੇ ਅਧਿਕਾਰੀ ਕਹਿ ਰਹੇ ਆ ਕਿ ਜੀ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਸਕਦੇ, ਕੋਈ ਵੀ ਕਰ ਸਕਦਾ ਹੈ। ਇਹਦਾ ਮਤਲਬ ਸ਼ਾਂਤਮਈ ਹੋ ਗਏ, ਅਸੀਂ ਕੋਈ ਹੁੱਲੜਬਾਜ਼ ਹੋ ਗਏ ਬਈ? ਅਸੀਂ ਆਪਣੀ ਗੱਲ ਰੱਖਣ ਆ ਰਹੇ ਸੀ। ਮੈਂ ਆਹ ਸਾਰੀ ਪੁਲਿਸ ਖੜੀ ਆ, ਆ ਸਾਰੇ ਅਫਸਰ ਵੀ ਖੜੇ ਆ, ਸਾਰੀ ਪੁਲਿਸ ਖੜੀ ਆ। ਤੁਸੀਂ ਆਪਣੇ ਜ਼ਮੀਰ ਤੋਂ ਇੱਕ ਵਾਰ ਸੁਣੋ, ਆਪਣੇ ਜ਼ਮੀਰ ਦੀ, ਆਪਣੇ ਦਿਲ ਦੀ, ਆਪਣੇ ਬੱਚਿਆਂ ਦੇ ਕੋਲੇ ਘਰੇ ਜਾ ਕੇ ਨਾ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਆਪਣੀ ਆਪਣੇ ਦਿਲ ਤੋਂ ਪੁੱਛੋ ਕਿ ਇਹ ਲੜਾਈ ਗਲਤ ਹੈ ਕਿ ਸਹੀ ਹੈ? ਮੁੱਦਾ ਸਹੀ ਨਹੀਂ, ਪਾਣੀ ਤੁਸੀਂ ਪੀਂਦੇ ਨਹੀਂ। ਇਹ ਜਿਹੜਾ ਤੁਹਾਡੇ ਵੀ ਘਰਾਂ ਚ ਆ ਗਈਆਂ ਬਾਈ। ਮੰਨ ਲਓ ਤੁਸੀਂ ਕਹਿੰਦੇ ਅਸੀਂ ਫਿਲਟਰ ਲਗਾ ਲਏ, ਉਹ ਬਾਈ ਫਿਲਟਰ ਵਾਲਾ ਪਾਣੀ ਤੇਰਾ ਨਾਲ ਹੀ ਸਾਰੇ ਸਾਡੇ ਭਰਤੇ ਖੇਤ ਵੀ ਇਹਨਾਂ ਨੇ ਧਰਤੀ ਇਹ ਤਾਂ ਵੀ ਕੈਮੀਕਲ ਪਾਈ ਜਾਂਦੇ ਬੋਰ ਕਰਕੇ। ਸਾਰੇ ਪੰਜਾਬ ਦੇ ਪਾਣੀ ਯੂਰੇਨੀਅਮ ਆ ਗਿਆ, ਕੋਈ ਪਾਣੀ ਪੀਣ ਯੋਗ ਨਹੀਂ ਰਿਹਾ ਇੱਥੇ। ਸੋ ਤੁਹਾਡਾ ਵੀ ਫਰਜ਼ ਬਣਦਾ। ਮੈਂ ਜਿੰਨੇ ਬਾਈ ਪੁਲਿਸ ਵਾਲੇ ਖੜੇ ਆ, ਲੁਧਿਆਣੇ ਵਾਲੇ ਜਾਂ ਹੋਰ ਜ਼ਿਲ੍ਹੇ ਤੋਂ ਆਏ ਹੋਣੇ ਆ, ਆਹ ਸੈਂਕੜਿਆਂ ਹਜ਼ਾਰਾਂ ਦੀ ਗਿਣਤੀ ਵਾਲੀ ਪੁਲਿਸ ਲੱਗੀ ਸੀ। ਤੁਹਾਨੂੰ ਬੇਨਤੀ ਕਰਦਾ, ਇੱਕ ਵਾਰੀ ਬਲੀਪੁਰ ਪਿੰਡ ਜਾ ਕੇ ਦੇਖੋ, ਬਲੀਪੁਰ ਪਿੰਡ ਆ, ਜੇ ਦਸ ਮਿੰਟ ਦੇ ਖੜ ਵੀ ਗਏ ਪਾਣੀ ਕੋਲੇ ਤਾਂ ਮੇਰਾ ਨਾਮ ਦਾ ਦਸ ਮਿੰਟ ਖੜਨਾ ਵੀ ਔਖਾ ਪਾਣੀ ਕੋਲੇ। ਜਿਹੜੀਆਂ ਜਗ੍ਹਾ ਤੁਹਾਨੂੰ ਪਾ ਕੇ ਮਾਰਤਾ ਯਾਰ। ਅਸੀਂ ਬਿਨਾਂ ਗੱਲ ਤੋਂ ਨਹੀਂ ਬਾਈ ਕਲਫਦੇ ਕਲਫਦੇ, ਪਰ ਨਹੀਂ ਯਾਰ, ਕਦੇ ਆਪਣੀ ਜ਼ਮੀਰ ਦੀ, ਆਪਣੀ ਇਨਸਾਨੀਅਤ ਦੀ ਆਵਾਜ਼ ਵੀ ਸੁਣੀ ਦੀ ਹੁੰਦੀ ਆ। ਸੋ ਇਸ ਕਰਕੇ ਇਹ ਬਹੁਤ ਦੁੱਖ ਦੀ ਗੱਲ ਆ, ਸਰਕਾਰ ਨੇ ਕੋਈ ਕਸਰ ਨਹੀਂ ਛੱਡੀ, ਉਹਨਾਂ ਨੂੰ ਬਰਾਬਰ ਸੁਰੱਖਿਆ ਦੇ ਕੇ ਟਕਰਾਅ ਕਰਾਉਣ ਦਾ ਮਾਹੌਲ ਵੀ ਬਣਾਇਆ, ਉਹਨੂੰ ਬਹਾਨਾ ਬਣਾ ਕੇ ਆਪਾਂ ਨੂੰ ਘੇਰਨ ਦਾ ਮਾਹੌਲ ਵੀ ਬਣਾਇਆ। ਇਹ ਇੰਨਾ ਵੱਲੋਂ ਸਾਰਾ ਕੁਝ ਹੋਇਆ ਭਰਾਵੋ। ਪਰ ਧੰਨਵਾਦ ਸਾਡਾ ਸਾਰਿਆਂ ਦਾ, ਜਿਉਂਦੇ ਵਸਦੇ ਰਹੋ। ਸਪੈਸ਼ਲ ਮੈਂ ਆਹ ਬੰਦਾ ਆਹ ਜੋਧੇ ਦੇ ਨਾਂ ਤੇ ਜੈਕਾਰਾ ਮਾਰੋ। ਮੈਂ ਦੋ ਸ਼ਬਦ ਬਾਈ, ਦੋ ਸ਼ਬਦ ਮੈਂ ਬਾਈ ਅਮਿਤੋਜ ਬਾਰੇ ਕਹਿਣੇ ਆ। ਬਾਈ ਸੁਣ ਲਓ, ਇਹ ਇਹ ਅਸਲ ਯੋਧਾ ਪੰਜਾਬ ਦਾ ਯਾਰ, ਸੱਚੀ ਯੋਧਾ ਬਾਈ। ਮੈਂ ਤੁਹਾਨੂੰ ਗੱਲ ਦੱਸਦਾ ਬਾਈ, ਮੈਂ ਅੱਗੇ ਵੀ ਕਹਿੰਦਾ ਹੁੰਦਾ, ਇਹ ਬਾਈ ਬੰਬੇ ਛੱਡ ਕੇ ਆਇਆ, ਇਹਨੂੰ ਪੱਚੀ ਸਾਲ ਹੋ ਗਏ ਤੇ ਕਿਰਾਏ ਦੇ ਘਰ ਤੇ ਬੈਠਾ, ਕਿਰਾਏ ਦੇ ਘਰੇ ਮੋਹਾਲੀ ਬੈਠਾ।
ਐਡਾ ਵਧੀਆ ਡਾਇਰੈਕਟਰ ਆ, ਐਡਾ ਵੱਡਾ ਕਹਾਣੀਕਾਰ ਆ, ਲੇਖਕ ਆ, ਬਾਬੂ ਸਿੰਘ ਮਾਨ ਦਾ ਮੁੰਡਾ। ਲੋਕ ਉਹਦਾ ਕੀ ਕਹਿੰਦੇ ਆ? ਭਗਵੰਤ ਮਾਨ ਦਾ ਯਾਰ ਆ। ਇਹ ਆਹ ਗੱਲ ਕਹਿੰਦੇ ਆ। ਤੁਹਾਨੂੰ ਇਹ ਵੀ ਦੱਸਣ ਲੱਗਾ ਗੱਲ ਮੈਂ ਕਿਉਂ ਗੱਲ ਕਰਨ ਲੱਗਿਆ। ਭਗਵੰਤ ਮਾਨ ਨੇ ਅਮਤੋਜ ਦੇ ਉੱਤੇ ਪਰਚਾ ਖੁਲਾਤਾ ਸੀ, ਬੰਦ ਹੋਇਆ ਵਾ। ਇਹਨੇ ਕਹਿੰਦਾ ਭਗਵੰਤ ਮਾਨ ਦਾ ਯਾਰ ਆ। ਇਹ ਉਹ ਇਹ ਉਹ ਯੋਧਾ ਬਾਈ, ਮੈਂ ਅੱਖਾਂ ਮੀਚ ਕੇ ਭਰੋਸਾ ਕਰ ਸਕਦਾ ਯਾਰ ਇਹ ਬੰਦੇ ਤੇ। ਅੱਖਾਂ ਮੀਚ ਕੇ। ਇਹ ਬੰਦਾ ਅੱਜ ਅੱਜ ਮੈਨੂੰ ਘੇਰ ਲਿਆ, ਅੱਜ ਮੈਨੂੰ ਘੇਰ ਲਿਆ ਬਾਈ। ਇੱਕ ਬਿਲਕੁਲ ਇਹ ਇਹ ਜੱਟਾ ਸਿਹਰਾ ਯੋਧਾ ਨੂੰ ਵੀ ਜਾਂਦਾ ਬਾਈ। ਨਹੀਂ, ਮੈਨੂੰ ਘੇਰਿਆ, ਅਗਵਾਈ ਹੁੰਦੀ ਆ ਬਾਈ, ਅਗਵਾਈ ਇਸ ਬੰਦੇ ਨੇ ਕੀਤੀ ਆ।
ਬੜੇ ਭਾਈ ਨਾਲ ਛੋਟਾ ਭਾਈ ਤੁਰਦਾ ਹੁੰਦਾ, ਬੜੇ ਭਾਈ ਨਾਲ ਛੋਟਾ ਭਾਈ।
ਹਾਂ ਹੈ ਕਿਵੇਂ ਜੀ? ਮੈਨੂੰ ਮੋਗੇ ਘੇਰ ਲਿਆ ਬਾਈ, ਪਿੰਡ ਨਹੀਂ ਮੈਨੂੰ ਪਤਾ ਕਿਹੜਾ ਸੀਗਾ। ਪਿੰਡ ਨਹੀਂ ਪਤਾ ਕਿਹੜਾ। ਸੋ ਬਾਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਆਪਾਂ ਅਗਲੀਆਂ ਰਵਾਨਾ ਹਲੇ ਭਰਾਵੋ ਜੇ ਆਈ ਆਪਾਂ ਘੱਟ ਕਰੇ। ਸਾਡੇ ਬੰਦੀ ਸਿੰਘਾਂ ਨਾਲ ਮੈਂ ਗੱਲ ਕਰਨ ਲੱਗਿਆ, ਉਹ ਮੋਹਾਲੀ ਮੋਰਚਾ ਲੱਗਿਆ ਹੋਇਆ ਸਾਡਾ, ਜ਼ਰੂਰ ਪਹੁੰਚਿਆ ਕਰੋ ਯਾਰ। ਤੀਹ ਪੈਂਤੀ ਪੈਂਤੀ ਸਾਲ ਦੇ ਅੰਦਰ ਬੈਠੇ, ਸਾਡੀ ਖਾਤਰ ਬੈਠੇ ਆ ਬਾਈ। ਉਹ ਸਾਡੇ ਕਿਸਾਨ ਬੈਠਾ ਦਾ ਬਾਪੂ ਡੱਲੇਵਾਲ ਬੈਠਾ ਮਾਰ ਮਾਰ ਦੇ ਉੱਤੇ, ਸਾਡੇ ਸ਼ੰਭੂ ਦੇ ਖਨੌਰੀ ਸਾਡੀਆਂ ਜ਼ਮੀਨਾਂ ਸਾਡੀਆਂ ਨਹਿਰਾਂ ਬਚਾਉਣ ਖਾਤਰ ਬੈਠੇ ਆ ਬਾਈ। ਤੁਹਾਡਾ ਉੱਥੇ ਵੀ ਜਾਣ ਦਾ ਫਰਜ਼ ਆ ਯਾਰ। ਕੋਈ ਵਖਰੇਵਾ ਨਹੀਂ ਕਿਸੇ ਨਾਲ ਸਾਡਾ, ਕੋਈ ਸਾਡਾ ਮੈਂ ਉਹੀ ਗੱਲ ਕਰਾਂ, ਕੋਈ ਸਾਡਾ ਕਿਸੇ ਨਾਲ ਰੌਲਾ ਗੋਲਾ ਨਹੀਂ ਬਾਈ। ਛੇ ਤਰੀਕ ਨੂੰ ਸਾਡੇ ਕਿਸਾਨਾਂ ਨੇ ਰਾਹਾਂ ਨੂੰ ਫੇਰ ਵਧਣਾ। ਨੌਜਵਾਨੋ, ਤੁਹਾਡੀ ਲੋੜ ਆ ਉੱਥੇ ਵੀ ਬਾਈ। ਨਹੀਂ, ਲਗਾਤਾਰ ਸੈਂਟਰ ਹਮਲੇ ਤੇ ਹਮਲਾ ਕਰਕੇ ਚੜ੍ਹਦਾ ਤੁਰਿਆ ਆਉਂਦਾ, ਪਰ ਮੈਨੂੰ ਦੁੱਖ ਜ਼ਰੂਰ ਲੱਗਿਆ ਬਾਈ ਅੱਜ ਅੱਜ ਇੱਥੇ ਆਹ ਇਕੱਠ ਲੱਖਾਂ ਦਾ ਹੋਣਾ ਚਾਹੀਦਾ ਸੀ, ਲੱਖਾਂ ਦਾ। ਕੋਈ ਹਰਿਆਣੇ ਤੋਂ ਆ ਗਿਆ, ਕੋਈ ਰਾਜਸਥਾਨ ਤੋਂ ਆ ਗਿਆ, ਕੋਈ ਬਠਿੰਡੇ ਮਾਨਸਾ ਫਰੀਦਕੋਟ ਤੋਂ ਮੁਕਤਸਰੋਂ ਆ ਗਿਆ, ਤੂੰ ਮੋਗਿਓਂ ਆ ਗਿਆ, ਕੋਈ ਲੁਧਿਆਣੋਂ ਆ ਗਿਆ, ਪਰ ਇੱਥੋਂ ਨੇੜਲੇ ਪਿੰਡਾਂ ਵਾਲੇ ਕਿੱਥੇ ਨੇ ਜਿਹੜੇ ਪੀੜਤ ਨੇ ਬਾਈ? ਗਿਣਤੀ ਦੇ ਆਏ ਹੋ। ਤੁਹਾਡਾ ਸਨਮਾਨ ਆ ਬਾਈ। ਸਭ ਤੋਂ ਵਧੀਆ ਗੱਲ, ਸਭ ਤੋਂ ਵਧੀਆ ਗੱਲ ਮੈਨੂੰ ਲੱਗੀ ਜਿਹੜੀ ਸਾਡੇ ਇੱਥੇ ਮਹਾਜੀ ਭਰਾ ਵੀ ਆਏ, ਸਾਡੇ ਸੇਠ ਭਰਾ ਨਾ ਇੱਥੇ ਜਿਹੜੇ ਕਹਿੰਦੇ ਸੀਗੇ ਵੀ ਹਿੰਦੂ ਕਿਤੇ ਖੜਦੇ ਨਹੀਂ ਕਿਸੇ ਸੰਘਰਸ਼ 'ਚ, ਉਹ ਵੀ ਆਏ ਆ ਯਾਰ। ਮੈਂ ਕੱਲ ਵੀ ਬੋਲਦੇ ਦੇਖੇ ਆ। ਕਿਉਂਕਿ ਮੈਂ ਹਮੇਸ਼ਾ ਕਹਿੰਦਾ ਬਈ ਵੀ ਇਹ ਪਾਣੀ ਦਾ ਯਾਰ ਸਾਰਿਆਂ ਦਾ ਸਾਂਝਾ ਯਾਰ। ਇਹ ਨਾ ਹਿੰਦੂ ਦਾ, ਨਾ ਸਿੱਖ ਦਾ, ਮੁਸਲਮਾਨ ਦਾ, ਪਾਣੀ ਦਾ ਪਾਣੀ ਦੀ ਕੋਈ ਜਾਤ ਹੈ, ਕੋਈ ਧਰਮ ਹੈ? ਸੋ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਬਾਪੂ ਜੀ, ਇਹਨਾਂ ਨੂੰ ਵੀ ਮੈਨੂੰ ਪਤਾ ਲੱਗਿਆ ਇੱਥੇ ਆ ਕੇ ਵੀ ਫੜ ਕੇ ਜਦ ਤੋਂ ਕੱਲ ਅੱਜ ਗ੍ਰਿਫਤਾਰ ਕਰ ਲਿਆ ਸੀਗਾ। ਸੋ ਇਹਨਾਂ ਦਾ ਵੀ ਬਹੁਤ ਧੰਨਵਾਦ ਆ। ਸਰਬਜੀਤ ਸਿੰਘ ਖਾਲਸਾ ਦੀ ਧਰਮ ਪਤਨੀ ਜੀ ਵੀ ਆਏ ਨੇ, ਉਹਨਾਂ ਦਾ ਵੀ ਬਾਈ ਕਿਹਦਾ ਕਿਹਦਾ ਨਾਮ ਹੈ ਤੇ ਸਾਰੇ ਨਜ਼ਦੀਕ ਆਇਆ ਬਾਈ ਬਾਬਾ ਕਰਨ ਵਾਲਾ, ਇਹ ਹਰਿਆਣੇ ਤੋਂ ਬਾਈ ਹਮੇਸ਼ਾ ਹੀ ਆਪਣੇ ਨਾਲ ਖੜਦਾ ਹੈ। ਸੋ ਦੋ ਵਾਰ ਸੋਨੀਆ ਮਾਤਾ ਜਿੰਨੇ ਵੀ ਆਏ ਆ, ਸਾਰੇ ਦੀ ਧੰਨਵਾਦ। ਵੀ ਕਿਹਦਾ ਕਿਹਦਾ ਮੈਂ ਬਾਹਲਾ ਨਾਂ ਨਹੀਂ ਜਾਣਦਾ, ਸਾਰਿਆਂ ਦਾ ਧੰਨਵਾਦ, ਤਹਿ ਦਿਲੋਂ ਧੰਨਵਾਦ। ਹੁਣ ਇੱਕ ਮੇਰੀ ਬੇਨਤੀ ਹੋਰ ਸੁਣਦੇ ਜਾਇਓ, ਜੇ ਇਹ ਮੁੱਕਰਦੇ ਆ, ਕਿਸੇ ਗੱਲ ਤੇ ਖੜਦੇ ਨਹੀਂ, ਅੱਜ ਵੈਸੇ ਏਡੀਸੀ ਭਰੋਸਾ ਦੇ ਗਿਆ ਵੀ ਦੋ ਦਿਨਾਂ ਬਾਅਦ ਭੱਜ ਕੇ ਵਾਲਾ ਬੰਦ, ਹਫ਼ਤੇ ਬਾਅਦ ਦੂਜੀ ਪ੍ਰਕਿਰਿਆ ਤੋਂ ਬਾਅਦ ਆ ਵੀ ਬੰਦ। ਇਹ ਤੋਂ ਬਾਅਦ ਸੁਣ ਲਓ, ਇਹ ਤੋਂ ਬਾਅਦ ਆਪਾਂ ਸਤਲੁਜ ਜਿਹੜਾ ਸਾਡਾ ਧਾਰਮਿਕ ਤੇ ਇਤਿਹਾਸ ਤੋਂ ਇਸ ਤਰ੍ਹਾਂ ਤੇ ਸਾਡਾ ਸਤਲੁਜ ਆ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਉਹ ਦਰਿਆ ਚੋਂ, ਉਹ ਉਵੇਂ ਆਪਾਂ ਬਿਲਕੁਲ ਪਾਕ ਸਾਫ ਕਰਨਾ, ਇਹ ਨਿਸ਼ਚਿਤ ਰਹੇ ਤੇ ਲੜਾਈ ਮੁੱਕੀ ਨਹੀਂ, ਸ਼ੁਰੂਆਤ ਆ ਬਾਈ। ਇੱਕ ਬੇਨਤੀ ਇੱਕ ਬੇਨਤੀ ਸੁਣ ਲਓ, ਇੱਕ ਹੋਰ ਸੁਣ ਲਓ। ਇੱਥੇ ਮੁਸ਼ਕਾਬਾਦ, ਭੂੰਦੜੀ, ਆਪਣਾ ਕੰਧਰਾਰੀ ਜੱਟਾਂ, ਪਤਾ ਨਹੀਂ ਕਿਹੜਾ ਸਮਾਣੇ, ਕਈ ਥਾਵਾਂ ਦੇ ਉੱਤੇ ਫੈਕਟਰੀਆਂ ਦੇ ਖਿਲਾਫ ਮੋਰਚੇ ਲੱਗੇ ਆ। ਆਪਾਂ ਦਰਿਆਵਾਂ ਤੋਂ ਬਾਹਰ ਧਰਤੀ ਹੇਠਾਂ ਪਾ ਰਹੇ ਪਾਣੀ, ਇਹ ਕੈਮੀਕਲ ਬੋਰ ਕਰਕੇ ਪਾਈ ਜਾਂਦੇ ਆ, ਉਹ ਵੀ ਰੋਕਣੇ ਆ ਬਾਈ। ਇੱਕ ਮੇਰੀ ਬੇਨਤੀ ਨੌਜਵਾਨੋ ਤੁਸੀਂ ਹੋਰ ਸੁਣ ਲਓ, ਜਦੋਂ ਵੀ ਕਿਸੇ ਸੰਘਰਸ਼ ਦੇ ਵਿੱਚ ਆਪਾਂ ਆਉਣਾ, ਆਪਾਂ ਜਾਬਤੇ ਤੋਂ ਕੰਮ ਲੈਣਾ, ਜਾਬਤੇ ਤੋਂ ਸ਼ਾਂਤੀ ਇਹ ਰੱਖਣਾ।
ਬਾਈ ਜੀ। ਭਾਨਾ ਸਿੱਧੂ ਵੀ ਆ।
ਬਿਲਕੁਲ ਤੁਸੀਂ ਬਹੁਤ ਵਾਰੀ ਸਮਝ ਤੋਂ ਕੰਮ ਲਿਆ, ਜਾਬਤੇ ਤੋਂ ਕੰਮ ਲਿਆ। ਨਿਹੰਗ ਸਿੰਘ ਫੌਜਾਂ ਜਿਉਂਦੇ ਰਹੋ ਬਾਈ।
ਆਇਆ ਹੁਣ ਤਾਂ ਮੈਂ
ਮੈਂ ਤੁਹਾਡਾ ਧੰਨਵਾਦ ਆ ਜਿਹੜਾ ਤੁਸੀਂ ਪਹੁੰਚ ਗਏ ਸਿੰਘ ਮੇਰੇ ਵੀਰ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ। ਉਹ ਜਦੋਂ ਮੈਂ ਇੱਧਰ ਨੂੰ ਆ ਰਿਹਾ ਸੀ, ਮੈਂ ਸੁਣਦਾ ਆ ਰਿਹਾ ਸੀਗਾ, ਅੱਜ ਮੈਨੂੰ ਤਾਂ ਪਤਾ ਨਹੀਂ ਲੱਗਿਆ ਰੰਧਾਵਾ ਕਹਿੰਦਾ ਤੜਕੇ ਤੂੰ ਬੋਲਦਾ ਗਾਲਾਂ ਗੁਲਾਂ ਕੱਢ ਗਿਆ। ਉਹ ਮਾਫੀ ਆ ਬਾਈ, ਮੈਂ ਸੁਣ ਕੇ ਪੰਜਾਬ ਤੋਂ ਧੀਆਂ ਭੈਣਾਂ ਵੀ ਸੁਣਦੀਆਂ, ਉਹ ਪਤਾ ਨਹੀਂ ਲੱਗਿਆ ਬਾਈ, ਕਈ ਵਾਰੀ ਬਹੁਤ ਹੀ ਗੁੱਸਾ ਹੀ ਹੋ ਗਿਆ। ਉਹਦੇ ਲਈ ਮੈਂ ਤੁਹਾਡੇ ਕੋਲੋਂ, ਸਾਰੇ ਪੰਜਾਬੀਆਂ ਕੋਲੋਂ, ਮੇਰੀਆਂ ਮਾਵਾਂ ਭੈਣਾਂ ਕੋਲੋਂ ਮਾਫੀ ਮੰਗਦਾ। ਉਹ ਨਹੀਂ, ਕਿਉਂਕਿ ਉਹਦਾ ਗੁੱਸਾ ਹੁੰਦਾ ਯਾਰ ਮਾਨ ਕਹਿੰਦਾ ਵੀ ਤੁਸੀਂ ਸਾਨੂੰ ਮਾਰ ਵੀ ਰਹੇ ਹੋ ਯਾਰ, ਨਾਲੇ ਸਾਨੂੰ ਯਾਰ ਜਾਣ ਵੀ ਨਹੀਂ ਦਿੰਦੇ, ਕਦੇ ਮਾਰਦੇ ਵੀ ਆ, ਰੋਣ ਵੀ ਨਹੀਂ ਦਿੰਦੇ, ਤਾਂ ਗੁੱਸੇ ਤੋਂ ਬਾਈ ਗਾਲਾਂ ਨਿਕਲਦੀਆਂ ਹੋਣਗੀਆਂ। ਤੇ ਮੈਂ ਤਾਂ ਹੁਣ ਕਹਿੰਦਾ ਗਾਲਾਂ ਕੱਢਤੀਆਂ, ਮੈਂ ਕੋਈ ਮਾਫੀ ਮੰਗ ਲੈਂਦਾ ਬਈ, ਕੋਈ ਗੱਲ ਨਹੀਂ, ਕੋਈ ਤੁਸੀਂ ਮੇਰੇ ਆਪਣੇ ਹੋ। ਸੋ ਹੁਣ ਤੁਹਾਡਾ ਸਾਰਾ ਧੰਨਵਾਦ ਆ। ਹਾਂਜੀ, ਨਿਹੰਗ ਸਿੰਘ ਜਥੇਬੰਦੀਆਂ ਤੋਂ ਬਾਈ ਨੇ ਕੁਝ ਕਹਿਣਾ ਦੋ ਮਿੰਟ ਦੋ ਮਿੰਟ, ਤੇ ਮੈਂ ਹੁਣ ਜੈਕਾਰਾ ਛੱਡ ਕੇ ਆਪਣੀ ਸਮਾਪਤੀ ਕਰਦਾ ਗੱਲ ਦੀ। ਪਰ ਡਟੇ ਰਹੋ, ਜੋ ਇੱਕ ਇੱਕ ਕਰਕੇ ਇੱਕ ਇੱਕ ਕਰਕੇ ਸਾਰੀਆਂ ਦਿੱਤਾ ਪੰਜਾਬ ਪਾਣੀਆਂ ਦੀ ਆ, ਬੋਲੀ ਦੀ, ਧਰਤੀ ਦੀ, ਕਿਸਾਨੀ ਦੀ, ਸਾਡੇ ਮਜ਼ਦੂਰਾਂ ਦੀ, ਜਿਹੜੀ ਮਰਜ਼ੀ ਗੱਲ ਆ ਬਾਈ, ਉਧਰ ਵੀ ਸਾਡਾ ਫਰਜ਼ ਬਣਦਾ। ਨਿਕਲੋ ਨੌਜਵਾਨੋ ਘਰਾਂ ਤੋਂ। ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਬੋਲੇ ਸੋ ਨਿਹਾਲ।
ਜੀ ਕੀ ਫਤਿਹ। ਇੱਕ ਗੱਲ ਯਾਰ, ਇੱਕ ਮਿੰਟ ਸ਼ੇਰਾ, ਇੱਕ ਮਿੰਟ ਖੜੀ ਆ। ਜਦੋਂ ਆਪਾਂ ਉੱਥੇ ਸੀ, ਕੁਝ ਨਿਹੰਗ ਸਿੰਘ ਫੌਜਾਂ ਵਿਚਾਰੀਆਂ ਨਾਰਾਜ਼ ਹੋ ਕੇ ਤੁਰ ਗਈਆਂ ਸੀ। ਮੈਂ ਉਹਨਾਂ ਤੋਂ ਮਾਫੀ ਮੰਗਦਾ। ਕੋਈ ਵੀ ਗੱਲ ਹੋਵੇ, ਪਹਿਲਾਂ ਤਾਂ ਉਹਨਾਂ ਨੂੰ ਪਤਾ ਜਿਹੜਾ ਸੀ ਉਹ ਆਪਾਂ ਦੂਰ ਕਰਤਾ ਹੈ। ਔਰ ਇੱਕ ਗੱਲ ਸੁਣ ਲਿਓ ਜੇ, ਆਪਾਂ ਸਿਰਫ ਸਾਢੇ ਦਸ ਕਰੋੜ ਲੀਟਰ ਦੀ ਲੜਾਈ ਲੜੀ ਹੈ, ਜਦਕਿ ਨਾਈ ਵਾਲਿਆਂ ਦਾ ਹੀ ਸਾਢੇ ਪੰਦਰਾਂ ਕਰੋੜ ਲੀਟਰ ਪੈਂਦਾ ਹੈ ਤੇ ਬੁੱਢੇ ਨਾਲੇ 'ਚ ਸੱਠ ਕਰੋੜ ਲੀਟਰ ਪੈਂਦਾ ਹੈ, ਤੇ ਫਿਰ ਬਾਕੀ ਫੈਕਟਰੀਆਂ। ਇਹ ਲੰਬੀ ਲੜਾਈ ਹੈ, ਦਹੀਆ ਲੈ ਕੇ ਚੱਲਿਓ ਜੇ। ਆਪਾਂ ਟਰਨ ਬਾਈ ਟਰਨ ਚੱਲਣਾ ਤੇ ਬਣੂਗੀ ਕਾਲੇ ਪਾਣੀ ਤੇ ਪ੍ਰਵਾਸੀਆਂ ਵਾਲਾ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਸ਼ਾਂਤੀ ਨਾਲ ਜਾਣਾ। ਹੁਣ ਆਪਣੀ ਇਹਨਾਂ ਨਾਲ ਜੋ ਗੱਲ ਹੋਈ ਸੀ ਉਹ ਨਿਭਦੀ ਹੈ। ਬਸ ਤਿਆਰ ਰਹੋ ਜੇ, ਕਾਲ ਤੇ ਆ ਜਾਓ। ਠੀਕ ਹੈ ਸ਼ਰੋ, ਪਹਿਲੀ ਜਿੱਤ ਦੀ ਤੁਹਾਨੂੰ ਵਧਾਈ ਹੋ। ਬੋਲੇ ਸੋ। ਚਲੋ ਸ਼ਾਂਤੀ ਨਾਲ ਨਿਕਲੋ।